ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਅੱਜ ਭਾਨੇ ਸਿੱਧੂ ਦੀ ਰਿਹਾਈ ਹੋ ਚੁੱਕੀ ਹੈ, ਉਸ ਦੇ ਪਿੰਡ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਉਸ ਦੇ ਵਿੱਚ ਹੀ ਜਿਹੜੇ ਸਰਬਜੀਤ ਸਿੰਘ ਸਾਬਕਾ ਸਰਪੰਚ ਮੇਰੇ ਨਾਲ ਮੌਜੂਦ ਹੈ, ਅਕਸਰ ਹੀ ਭਾਨੇ ਦੇ ਹੱਕ ਦੇ ਵਿੱਚ ਡਟ ਕੇ ਖੜੇ ਰਹੇ। ਜਦੋਂ ਪਹਿਲੇ ਦਿਨ ਉਸ ਨੂੰ ਰਿਹਾਈ ਹੋਣੀ ਸੀ, ਜਦੋਂ ਉਸ ਦਿਨ ਰਿਹਾਈ ਨਹੀਂ ਹੋ ਪਾਈ ਸੀ, ਪਰ ਉਸ ਦੇ ਪਿੱਛੇ ਪਟਿਆਲੇ ਤੱਕ ਹੋ ਕੇ ਆਏ। ਕਿਸ ਹਿਸਾਬ ਨਾਲ ਉਹ ਤਸਵੀਰਾਂ ਭਾਵੁਕ ਤੁਸੀਂ ਵੀ ਦੇਖੀਆਂ ਸਨ ਤੇ ਅੱਜ ਵੀ ਜ਼ਰੂਰ ਦੇਖ ਸਕਦੇ ਹੋ। ਮੂੰਹ ਤੇ ਖੁਸ਼ੀ ਤੁਹਾਨੂੰ ਨਜ਼ਰ ਆ ਰਹੀ ਹੋਏਗੀ, ਭਾਨਾ ਸਿੱਧੂ ਬਾਹਰ ਆ ਚੁੱਕਾ ਆ। ਬਾਈ ਜੀ, ਖੁਸ਼ ਹੋ ਤੁਸੀਂ ਵੀ?
ਬਾਲੇ
ਨਾਲਾਂ ਨਾਲ ਮੋਰਚਾ ਪੂਰਾ ਲਾਇਆ ਤੁਸੀਂ ਵੀ, ਨਾਲਾਂ ਨਾਲ ਪੂਰਾ ਸਭ ਕੁਝ ਕੀਤਾ, ਤੇ ਕਿੱਦਾਂ ਦੇਖਦੇ ਹੋ ਹੁਣ ਸਾਰਾ ਕੁਝ?
ਬਾਈ ਸਤਿ ਸ੍ਰੀ ਅਕਾਲ ਪਹਿਲਾਂ ਸਾਰੇ ਚੈਨਲ ਦੇਖਦਿਆਂ ਨੂੰ। ਇਹ ਲੋਕਾਂ ਦੀ ਜਿੱਤ ਆ ਬਾਈ, ਸਾਡੀ ਜਿੱਤ ਨਹੀਂ। ਸਾਡਾ ਇੱਕ ਹੰਗਾਰਾ ਸੀ ਜਿਹੜਾ ਸਾਡੇ ਲੋਕਾਂ ਨੇ ਸਾਡੇ ਹੰਗਾਰੇ ਨੂੰ ਸਮਝਿਆ। ਬਾਈ ਨੂੰ ਬਾਈ ਦੀ ਜਿਹੜੀ ਇੱਕ ਅੱਜ ਜ਼ਿੰਦਗੀ ਬਚੀ ਹੈ, ਪਰ ਆ ਜ਼ਿੰਦਗੀ ਬਚਣ ਵਾਲਾ ਚਾਂਸ ਹੈ ਨਹੀਂ ਸੀਗੀ, ਪਰ ਲੋਕਾਂ ਦੀ ਜਿਹੜੀ ਜਿੱਤ ਆ ਬਹੁਤ ਵੱਡੀ ਆ ਬਾਈ। ਇਹ ਲੋਕਾਂ ਦਾ ਬਾਈ ਦਿਲੋਂ ਧੰਨਵਾਦ ਕਰਦੇ ਆ। ਅੱਜ ਥੋੜੀ ਖੁਸ਼ੀ ਮਿਲੀ ਆ ਬਾਈ, ਠੀਕ ਹੈ, ਪਰ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਪਰ ਮੈਂ ਲੋਕਾਂ ਨਾਲ ਇੱਕ ਵਾਅਦਾ ਕਰਦਾ ਬਾਈ, ਤੁਹਾਡੇ ਪਿੱਛੇ, ਲੋਕਾਂ ਪਿੱਛੇ ਜ਼ਿੰਦਗੀ ਲਾ ਦਾਂਗੇ ਬਾਈ, ਪਿੱਛੇ ਨਹੀਂ ਹਟਦੇ ਹੁਣ। ਜਿਹੜਾ ਐਡਾ ਪਿਆਰ ਮਿਲਿਆ, ਠੀਕ ਹੈ, ਬਹੁਤ ਵੱਡਾ ਪਿਆਰ ਹੈ। ਇਦੋਂ ਵੱਡਾ ਪਿਆਰ ਮੇਰੇ ਹਿਸਾਬ ਨਾਲ ਤਾਂ ਸਾਨੂੰ ਜ਼ਿੰਦਗੀ 'ਚ ਮਿਲ ਸਕਦਾ ਕੋਈ।
ਬਾਈ ਜੀ ਅੱਜ ਵੀ ਇਮੋਸ਼ਨਲ ਹੋ ਗਿਆ। ਕੋਈ ਨਾ ਭਰਾ ਵੀਰੇ, ਹੁਣ ਤਾਂ ਬਾਹਰ ਆ ਰਿਹਾ, ਹੁਣ ਤਾਂ ਹੁਣ ਤਾਂ ਖੁਸ਼ ਹੋ ਜਾਓ।
ਹਾਂ ਨਹੀਂ, ਹਾਂ ਖੁਸ਼ ਹਾਂ ਬਾਈ। ਫੇਰ ਵੀ ਬਾਈ ਜਿਹੜਾ ਲੋਕਾਂ ਸਾਡਾ ਐਡਾ ਲੋਕਾਂ ਨੇ ਸਾਥ ਦਿੱਤਾ ਨਾ ਜਿਹੜਾ, ਉਹਦਾ ਅਸੀਂ ਸਭ ਸਮਝ ਨਹੀਂ ਲੱਗ ਰਹੀ ਵੀ ਅਸੀਂ ਕਿਵੇਂ ਧੰਨਵਾਦ ਕਰੀਏ। ਜਿਹੜਾ ਕੋਟਦਨੇ ਦੇ ਵਿੱਚ ਅੱਜ ਕਿਸੇ ਲੀਡਰ ਤੋਂ ਵੀ ਐਡਾ ਇਕੱਠ ਨਹੀਂ ਹੋਇਆ, ਇੱਕ ਸਾਡੇ ਛੋਟੇ ਜਿਹੇ ਜਵਾਕ ਨੇ ਯਾਰ ਐਡਾ ਵੱਡਾ ਲੋਕਾਂ ਦਾ ਪਿਆਰ ਜਿੱਤਿਆ। ਲੋਕਾਂ ਦਾ ਬਹੁਤ ਧੰਨਵਾਦ।
ਪਰਚੇ ਵੀ ਦਰਜ ਹੋ ਗਏ, ਮਾਤਾ ਪਿਤਾ ਤੇ ਵੀ ਪਰਚਾ ਦਰਜ ਹੋਣਾ, ਪਿੰਡ ਵਾਸੀਆਂ ਤੇ ਵੀ, ਤੁਹਾਡੇ ਤੇ ਹੋਇਆ ਪਤਾ ਨਹੀਂ ਕਿਹਦੇ ਤੁਹਾਡੇ ਤੇ ਪਰਚਾ ਦਰਜ?
ਹਾਂ ਮੇਰੇ ਤੇ ਵੀ ਹੋਇਆ ਜੀ, ਮੇਰਾ ਬਾਈ ਨੇਮ ਹੋਇਆ ਜੀ, ਬਾਈ ਨੇਮ ਪਰਚਾ ਹੋਇਆ ਮੇਰੇ ਤੇ। ਕੋਈ ਪਰਵਾਹ ਨਹੀਂ ਬਾਈ, ਜਦੋਂ ਬਾਈ ਲੋਕ ਖੜਦੇ ਨੇ ਨਾ, ਫਿਰ ਕਾਹੇ ਦੀ ਪਰਵਾਹ ਨਹੀਂ ਕਰਦੇ। ਜਦੋਂ ਚੱਲ ਪਏ ਤਾਂ ਚੱਲ ਪਏ, ਫਿਰ ਨਹੀਂ ਪਰਵਾਹ ਹੁੰਦੀ ਕਿਸੇ ਗੱਲ ਦੀ ਵੀ, ਠੀਕ ਹੈ। ਲੋਕਾਂ ਦਾ ਬਹੁਤ ਪਿਆਰ ਆ, ਪਰ ਮੈਨੂੰ ਇਹ ਲੱਗਦਾ ਮੈਂ ਲੋਕਾਂ ਦਾ ਕਿਵੇਂ, ਕਿਹੜੇ ਹਿਸਾਬ ਨਾਲ ਕਿਵੇਂ ਧੰਨਵਾਦ ਕਰਾਂ, ਜਿਹੜਾ ਕੋਟਦਨੇ ਦੇ ਵਿੱਚ ਆ ਕੇ ਸਾਡਾ ਐਡਾ, ਸਾਡੇ ਕੋਟਦਨੇ ਨੂੰ ਐਡਾ ਬਹੁਤ ਜਿੱਤ ਦਾ ਰੂਪ ਦਿੱਤਾ। ਲੋਕਾਂ ਦਾ ਬਹੁਤ ਧੰਨਵਾਦ ਕਰਦਾ।
ਇੰਨੇ ਦਿਨ ਤੁਸੀਂ ਵੀ ਸਭ ਕੁਝ ਕੀਤਾ, ਨਾਲ ਨਾਲ ਜਿਵੇਂ ਕਹਿ ਸਕਦੇ ਹਾਂ ਵੀ ਤੁਸੀਂ ਵੀ ਪੂਰਾ ਜਿਹੜਾ ਹੈ ਇਕੱਠ ਕੀਤਾ, ਤੁਸੀਂ ਵੀ ਨਾਲੋਂ ਨਾਲ ਚੱਲਦੇ ਰਹੇ, ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ। ਕਿੱਦਾਂ ਦੇਖਦੇ ਹੋ ਵੀ ਹੁਣ ਜਿੱਤ ਹੋ ਗਈ, ਜਿਹੜਾ ਸਾਰਾ ਕੁਝ ਕੀਤਾ ਸੀਗਾ, ਇੰਨੀ ਮਿਹਨਤ ਕੀਤੀ ਸੀ, ਉਹ ਜਿੱਤ ਫਲ ਲੈ ਕੇ ਆਈ?
ਹਾਂਜੀ, ਉਹ ਫਲ ਲੈ ਕੇ ਆਈ ਹੈ। ਮੇਰੇ ਤਿੰਨ ਲੜਕੀਆਂ ਨੇ, ਮੇਰੇ ਇੱਕ ਬੇਟਾ ਹੈ, ਪਰ ਮੇਰੀਆਂ ਲੜਕੀਆਂ ਨੇ, ਮੇਰੇ ਘਰ ਵਾਲੀ ਨੇ, ਠੀਕ ਹੈ, ਇਹ ਕਹਿਤਾ ਸੀ ਵੀ ਓਨੇ ਦਿਨ ਘਰੇ ਨਹੀਂ ਆਉਣਾ ਜਿੰਨਾ ਦਿਨ ਭਾਨਾ ਨਹੀਂ ਆਉਂਦਾ। ਸਾਡੇ ਪਰਿਵਾਰ ਦੇ ਵਿੱਚੋਂ ਜੇ ਮੈਨੂੰ ਹੁੰਗਾਰਾ ਮਿਲਦਾ, ਮੈਨੂੰ ਪਿੱਛੇ ਮੇਰਾ ਪਰਿਵਾਰ ਵਧੀਆ, ਤਾਂ ਕਰਕੇ ਮੈਂ ਇਹ ਜਿਹੜੇ ਸਟੈਪ ਚੱਕ ਸਕਦਾ, ਮੈਂ ਇਹਦਾ ਕਰਕੇ ਚੱਕ ਸਕਦਾ। ਜੋ ਘਰੇ ਲੜਾਈ ਹੋਵੇ ਫਿਰ ਉਹ ਬੰਦਾ ਕੰਮ ਵੀ ਨਹੀਂ ਕਰ ਸਕਦਾ, ਠੀਕ ਹੈ। ਕੋਈ ਪਰਵਾਹ ਨਹੀਂ ਪਰਚੇ ਪੁਰਚਿਆਂ ਦੀ, ਠੀਕ ਹੈ। ਬਾਈ ਪਿੱਛੇ ਪਹਿਲਾਂ ਤਾਂ ਪਰਚਿਆਂ ਦੀ ਗੱਲ ਸੀ, ਅੱਜ ਜਾਨ ਦੇਣ ਦੀ ਗੱਲ ਆ। ਲੋਕਾਂ ਪਿੱਛੇ ਵੀ ਲੋਕਾਂ ਨੂੰ ਐਡਾ ਪਿਆਰ ਦੇਵਾਂਗੇ, ਠੀਕ ਆ, ਕਿਸੇ ਵੀ ਪੰਜਾਬ ਦੇ ਵਿੱਚ ਕਿਸੇ ਵੀ ਕਿਸੇ ਨਾਲ ਵੀ ਨਹੀਂ ਧੱਕਾ ਹੋਣ ਦਿੰਦੇ ਬਾਈ।
ਹਾਂਜੀ।
ਗੱਲ ਹੈ ਕੋਟਦੂਨੇ ਦਾ ਨਾਮ ਹੁਣ ਇੱਕ ਵਾਰੀ ਇਹ ਗੱਲ ਹੈ ਵੀ ਜਿਵੇਂ ਅਸੀਂ ਮੂਸੇ ਵਾਲੇ ਦੀ ਗੱਲ ਕਰਦੇ ਹਾਂ, ਚਲੋ ਉਹਦਾ ਤਾਂ ਲੈਵਲ ਬਹੁਤ ਵੱਡਾ ਸੀ, ਉਹਦੇ ਲੈਵਲ ਦਾ ਮੁਕਾਬਲਾ ਨਹੀਂ ਹੋ ਸਕਦਾ, ਨਹੀਂ ਕਰ ਸਕਦਾ ਕੋਈ, ਮੈਂ ਮੂੰਹ ਤੇ ਕਹਿਣਾ।
ਹਾਂ, ਨਹੀਂ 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 ਕਰ ਸਕਦਾ ਕੋਈ, ਨਹੀਂ ਕਰ ਸਕਦਾ।
ਪਰ ਇਹ ਗੱਲ ਹੈ, ਕੋਟਦੂਨੇ ਦਾ ਨਾਮ ਵੀ ਭਾਨੇ ਨੇ ਇੱਕ ਵਾਰੀ ਲਿਆ ਦਿੱਤਾ, ਮੈਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਹਾਂ, ਕੋਟਦੂਨਾ ਭਾਨੇ ਸਿੱਧੂ ਦਾ ਪਿੰਡ ਆ।
ਬਈ ਸਾਨੂੰ ਲੱਗਦਾ ਸੀ ਯਾਰ ਵੀ ਸਾਡੇ ਮਗਰ ਲੋਕ ਹੈ ਨਹੀਂ ਜਿੱਦੇ ਅਸੀਂ ਵੀਡੀਓ ਪਾਉਂਦੇ ਆ। ਮੈਂ ਜਦੋਂ ਭਾਨੇ ਨਾਲ ਕਿਸੇ ਹਿਸਾਬ ਨਾਲ ਉੱਥੇ ਗੱਲ ਕਰੀ ਲੁਧਿਆਣੇ, ਮੈਂ ਕਿਹਾ ਯਾਰ ਕਿ ਉਹ ਕਹਿੰਦਾ ਇਕੱਠ ਕਰਕੇ ਦੇਖ ਲਓ, ਵੀ ਜੇ ਤਾਂ ਹੋ ਗਿਆ ਇਕੱਠ ਕੋਟ ਦੁਨੇ, ਫੇਰ ਤਾਂ ਆਪਾਂ ਫੈਸਲੇ ਹੋਰ ਵੀ ਤਾਂ ਕਰੜੇ ਲੈ ਲਿਆ ਕਰਾਂਗੇ। ਵੀ ਜੇ ਆਪਣੇ ਮਗਰ ਕੋਈ ਆਈ ਨਾ, ਸਾਨੂੰ ਲੱਗਦਾ ਸੀਗਾ ਵੀ ਯਾਰ ਕਿਤੇ ਗਲਤ ਨਾ ਹੋਈਏ ਅਸੀਂ, ਵੀ ਆਪਾਂ ਜੇ ਫੈਸਲੇ ਲਵਾਂਗੇ ਫਿਰ ਜੇ ਤਾਂ ਲੋਕਾਂ ਦਾ ਸਾਥ ਇਕੱਠਾ ਹੋ ਗਿਆ ਫੇਰ ਤਾਂ ਨਹੀਂ ਪਿੱਛੇ ਹਟਦੇ, ਨਹੀਂ ਫਿਰ ਘਰੇ ਬੈਠਾਂਗੇ ਚੁੱਪ ਕਰਕੇ। ਫਿਰ ਵਾਹਣ ਵੀ ਨਹੀਂ ਦਿੱਤਾ ਸੀ ਠੇਕੇ ਤੇ ਬਾਈ ਨੇ ਐਤਕੀ, ਕਹਿੰਦਾ ਨਹੀਂ ਫਿਰ ਖੇਤੀ ਉਹ ਕਰ ਲਾਂਗੇ ਚੁੱਪ ਕਰਕੇ। ਪਰ ਹੁਣ ਅਸੀਂ ਬਾਈ ਸਾਰਾ ਕੁਝ ਦਾਅ ਤੇ ਆ ਬਾਈ ਸਾਡਾ, ਹੁਣ ਨਹੀਂ ਪਿੱਛੇ ਆਉਂਦੇ। ਹਾਂਜੀ।
ਕੋਟਦੂਨੇ ਫਿਰ ਸੰਗਰੂਰ ਵੀ ਚਲੇ ਗਏ, ਉੱਥੇ ਬੈਰੀਕੇਡ ਵੀ ਪੜਤੇ, ਸਭ ਕੁਝ ਪਹੁੰਚ ਹੀ ਗਏ ਉੱਥੇ ਵੀ ਜਾ ਕੇ।
ਹਾਂਜੀ ਹਾਂ, ਅਸੀਂ ਤਾਂ ਦੋ ਵਜੇ ਪਹੁੰਚ ਗਏ ਸੀ, ਤਿੰਨ ਕਿੱਲੇ ਪਿੱਛੇ ਦੀ ਉਹਦੀ ਕੋਠੀ ਤੋਂ, ਆਪਣੇ ਮਾਨ ਸਾਹਿਬ ਦੀ ਤੋਂ। ਹਾਂਜੀ।